ਪਾਣੀ ਛੇ ਛੱਡਣ ਲੱਗੇ, ਪਾਣੀ ਕਿਸੇ ਨੂੰ ਦੱਸਿਆ ਨਹੀਂ ਪਾਣੀ ਆ ਰਿਹਾ।
ਹੂੰ।
ਪਾਣੀ ਛੱਡਤਾ, ਇੱਥੇ ਬੰਦਾ ਮੌਕੇ ਤੇ ਕੋਈ ਨਹੀਂ ਸੀਗਾ, ਨਾ ਕਿਸੇ ਨੂੰ ਪਿੰਡ ਨਾ ਕਿਸੇ ਨੇ ਦੱਸਿਆ ਵੀ ਪਾਣੀ ਛੱਡਤਾ। ਜੇ ਦੱਸ ਦਿੰਦੇ ਤਾਂ ਦੋ ਚਾਰ ਬੰਦੇ ਆ ਕੇ ਪੈ ਜਾਂਦੇ ਰਾਤ ਨੂੰ। ਪਾਣੀ ਛੱਡਤਾ, ਕਿਸੇ ਨੂੰ ਪਤਾ ਨਹੀਂ ਸੀ, ਚੁੱਪ ਕੇ ਪਾਣੀ ਟੁੱਟ ਗਿਆ।
ਕੱਲ੍ਹ ਜੋ ਨੱਕਾ ਬੰਦ ਕਰਿਆ ਗਿਆ, ਉਦੋਂ ਵੀ ਬਥੇਰਾ ਕਿਹਾ ਇਹਨਾਂ ਨੂੰ ਵੀ ਸਮਾਰ ਕੇ ਨੱਕਾ ਕਰ ਲਾ ਕਰੇ, ਪੂਰਾ ਸਹੀ ਕਰੋ ਕੰਮ। ਜਦੋਂ ਸਹੀ ਕਰਤਾ, ਰਾਤ ਪਾਣੀ ਛੱਡਤਾ। ਕਿਸੇ ਨੂੰ ਸੂਚਨਾ ਨਹੀਂ ਦਿੱਤੀ ਇਹਨਾਂ ਨੇ ਵੀ ਪਾਣੀ ਆ ਰਿਹਾ ਮਗਰੋਂ ਜੇ।
ਉਹ ਉੱਥੋਂ ਤੱਕ ਸਾਡਾ ਮੱਕੀ ਦਾ ਬੁਰਾ ਹਾਲ ਹੈ ਸਾਰਾ ਜਮਾਂ। ਥੱਲੇ ਜਾ ਕੇ ਦੇਖੋ, ਕਿੱਲਾ ਕਿੱਲਾ ਉਹ ਵੀ ਰੇਕ ਪਈ ਪਈ ਹੈ।
ਹੂੰ।
ਬੁਰਾ ਹਾਲ ਹੈ ਜਮਾਂ।
ਹੁਣ ਤਾਂ ਤੜਕੇ ਦੇ ਫੋਨ ਕਰੀ ਜਾਂਦੇ ਜੀ ਅਸੀਂ।
ਹਾਂ।
ਹੁਣ ਤਾਂ ਤੜਕੇ ਦੇ ਫੋਨ ਕਰੀ ਜਾਂਦੇ ਜੀ, ਕੋਈ ਸਾਡੀ ਗੱਲ ਨਹੀਂ ਸੁਣ ਰਿਹਾ। ਇੱਕ ਬੇਨਤੀ ਹੈ ਵੀ ਇਹ ਪੱਕਾ ਕਰਕੇ ਚੱਲੇ ਜੀ। ਇਹ ਐਂ ਕੋਈ ਗੱਟੇ ਲਾ ਜਾਂਦੇ, ਕੱਲ ਫੇਰ ਖੁੱਲ ਗਿਆ ਜੀ ਇਹ। ਕੋਈ ਐਂ ਦਮ ਵਾਲੀ ਗੱਲ ਨਹੀਂ, ਨੁਕਸਾਨ ਹੋਇਆ ਇੱਕ ਸੌ ਤੀਹ ਪੈਂਤੀ ਕਿੱਲਿਆਂ ਦਾ ਨੁਕਸਾਨ ਹੋ ਗਿਆ ਜੀ।
ਜ਼ਿਲ੍ਹਾ ਬਠਿੰਡਾ ਦੇ ਪਿੰਡ ਭਗਵਾਨਪੁਰਾ ਵਿਖੇ ਮੌਜੂਦ ਹਾਂ, ਜਿੱਥੇ ਪਿਛਲੇ ਦੋ ਦਿਨਾਂ ਵਿੱਚ ਦੂਜੀ ਵਾਰ ਰਜਵਾਹੇ ਵਿੱਚ ਪਾੜ ਪਿਆ ਹੈ, ਜਿਸ ਕਰਕੇ ਕਿਸਾਨਾਂ ਦੀ ਝੋਨੇ ਦੇ ਨਾਲ-ਨਾਲ ਮੱਕੀ ਅਤੇ ਮੂੰਗੀ ਦੀ ਫਸਲ ਖਰਾਬ ਹੋ ਰਹੀ ਹੈ ਤੇ ਪਾਣੀ ਆ ਜਿਹੜਾ ਹੁਣ ਪਿੰਡ ਦੇ ਨੇੜੇ ਪੁੱਜ ਚੁੱਕਿਆ ਹੈ। ਤਸਵੀਰਾਂ ਸਭ ਤੋਂ ਪਹਿਲਾਂ ਦਿਖਾ ਦਈਏ ਇਹ ਪਾੜ ਦੀਆਂ। ਇਹ ਪਾੜ ਆ ਜਿਹੜਾ ਅ, ਪਰਸੋਂ ਵੀ ਪਿਆ ਸੀ। ਬੇਸ਼ੱਕ ਨਹਿਰੀ ਵਿਭਾਗ ਨੇ, ਪਿੰਡ ਵਾਸੀਆਂ ਨੇ ਰਲ ਕੇ ਨਹਿਰ ਅ, ਜਾਂ ਪਾੜ ਆ ਜਿਹੜਾ ਪੂਰਿਆ ਸੀ, ਪਰ ਰਾਤ ਸਮੇਂ ਫਿਰ ਪਾਣੀ ਛੱਡਿਆ ਤਾਂ ਉਸ ਤੋਂ ਬਾਅਦ ਪਾੜ ਦੁਬਾਰੇ ਪੈ ਗਿਆ। ਤੇ ਤਸਵੀਰਾਂ 'ਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਖੇਤ ਨੇ ਜਿਹੜੇ ਪਾਣੀ ਦੇ ਭਰੇ ਹੋਏ ਨੇ। ਅ, ਬੁਰਾ ਹਾਲ ਹੈ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਕਿਸਾਨਾਂ ਦੀਆਂ ਫਸਲਾਂ ਨੇ ਜਿਹੜੀਆਂ ਉਹ ਬਿਲਕੁਲ ਤਬਾਹ ਹੋ ਚੁੱਕੀਆਂ ਨੇ। ਇਸ ਦੇ ਨਾਲ ਨਾਲ ਪਾਣੀ ਆ ਜੋ ਗੰਧਲਾ ਹੋਣ ਕਰਕੇ ਕਿਸਾਨਾਂ ਦੇ ਖੇਤਾਂ ਵਿੱਚ ਗਾਰ ਵੀ ਭਰ ਚੁੱਕੀ ਹੈ। ਕਈਆਂ ਦੇ ਖੂਹਾਂ ਵਿੱਚ ਪਾਣੀ ਪੈ ਚੁੱਕਿਆ, ਮੋਟਰਾਂ 'ਚ ਪਾਣੀ ਪੈ ਚੁੱਕਿਆ ਹੈ ਤੇ ਪਾਣੀ ਲਗਾਤਾਰ ਤੇਜ਼ ਹੈ। ਪਿੱਛੋਂ ਪਾਣੀ ਦਾ ਵਹਾਅ ਬਾਰਿਸ਼ਾਂ ਕਰਕੇ ਘਟਦਾ ਨਜ਼ਰ ਨਹੀਂ ਆ ਰਿਹਾ। ਬੇਸ਼ੱਕ ਕਿਸਾਨ ਇਸ ਮਾਮਲੇ ਨੂੰ ਲੈ ਕੇ ਪਰੇਸ਼ਾਨ ਨੇ, ਸਰਕਾਰ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਹੈ। ਪਿੰਡ ਵਾਸੀਆਂ ਨਾਲ ਗੱਲਬਾਤ ਕਰਦੇ ਹਾਂ। ਸਰ, ਕਿਸ ਤਰ੍ਹਾਂ ਦੀ ਸਮੱਸਿਆ ਆਈ ਹੈਗੀ ਹੈ? ਪਹਿਲਾਂ ਕੱਲ ਪਰਸੋਂ ਟੁੱਟਿਆ ਸੀਗਾ, ਉਦੋਂ ਕਿੰਨਾ ਕੁ ਨੁਕਸਾਨ ਹੋਇਆ, ਹੁਣ ਕਿੰਨਾ ਕੁ ਨੁਕਸਾਨ ਹੋਇਆ? ਪਾੜ ਪੂਰਿਆ ਸੀ, ਕਿਉਂ ਟੁੱਟ ਗਿਆ ਹੈਗਾ?
ਇਹ ਪਾੜ ਜੀ ਪਹਿਲਾਂ ਘੱਟ ਮਿੱਟੀ ਪਾਈ ਗਈ, ਪਾਣੀ ਛੇ ਛੱਡਣ ਲੱਗੇ, ਪਾਣੀ ਕਿਸੇ ਨੂੰ ਦੱਸਿਆ ਨਹੀਂ ਪਾਣੀ ਆ ਰਿਹਾ।
ਹੂੰ। ਹੂੰ।
ਪਾਣੀ ਛੱਡਤਾ, ਇੱਥੇ ਬੰਦਾ ਮੌਕੇ ਤੇ ਕੋਈ ਨਹੀਂ ਸੀਗਾ, ਨਾ ਕਿਸੇ ਨੂੰ ਪਿੰਡ ਨਾ ਕਿਸੇ ਨੇ ਦੱਸਿਆ ਵੀ ਪਾਣੀ ਛੱਡਤਾ। ਜੇ ਦੱਸ ਦਿੰਦੇ ਤਾਂ ਦੋ ਚਾਰ ਬੰਦੇ ਆ ਕੇ ਪੈ ਜਾਂਦੇ ਰਾਤ ਨੂੰ। ਪਾਣੀ ਛੱਡਤਾ, ਕਿਸੇ ਨੂੰ ਪਤਾ ਨਹੀਂ ਸੀ, ਚੁੱਪ ਕੇ ਪਾਣੀ ਟੁੱਟ ਗਿਆ। ਨੁਕਸਾਨ ਬਹੁਤ ਹੋ ਗਿਆ ਜੀ।
ਕਿੰਨਾ ਨੁਕਸਾਨ, ਕਿੰਨਾ ਕਾ ਕਾਹਦਾ ਕਾਹਦਾ ਨੁਕਸਾਨ ਹੋਇਆ?
ਨੁਕਸਾਨ ਝੋਨੇ ਦਾ ਜੀ, ਮੱਕੀ ਦਾ, ਮੂੰਗੀ ਦਾ, ਹਰੇ ਦਾ, ਸਬਜ਼ੀ ਦਾ, ਸਭ ਦਾ ਨੁਕਸਾਨ ਹੈ। ਜਿੱਥੇ ਪਾਣੀ ਗਿਆ, ਪਾਣੀ ਉਹਦੇ ਕੋਲ ਸਾਰੇ ਫੈਲ ਗਿਆ, ਜਗ੍ਹਾ ਵਾਲੀ ਸੜਕ ਪਾਰ ਟੱਪ ਗਿਆ। ਇੱਥੋਂ ਕਮ ਸੇ ਕਮ ਕਿਲੋ ਡੇਢ ਕਿਲੋਮੀਟਰ ਇੱਥੋਂ ਪਾਣੀ ਸਾਰੇ ਪਈ ਜਾਂਦਾ। ਹਜੇ ਕੋਈ ਪ੍ਰਸ਼ਾਸਨ ਦਾ ਬੰਦਾ ਨਹੀਂ ਆਇਆ ਤੇ ਪਾਣੀ ਚੱਲੀ ਜਾਂਦਾ।
ਪਿਛਲੀ ਵਾਰ ਵੀ ਜਦੋਂ ਪਾੜ ਪਿਆ ਸੀ, ਕੋਈ ਅਧਿਕਾਰੀਆਂ ਨੂੰ ਤੁਸੀਂ ਧਿਆਨ 'ਚ ਲਿਆਂਦਾ ਵੀ ਫਸਲਾਂ ਖਰਾਬ ਹੋ ਗਈਆਂ, ਕੋਈ ਮੁਆਵਜ਼ੇ ਦੀ ਮੰਗ ਕੀਤੀ?
ਮੁਆਵਜ਼ੇ ਦੀ ਮੰਗ ਕੀਤੀ ਹੈ ਜੀ।
ਹਾਂ।
ਕੱਲ੍ਹ ਜੋ ਨੱਕਾ ਬੰਦ ਕਰਿਆ ਗਿਆ, ਉਦੋਂ ਵੀ ਬਥੇਰਾ ਕਿਹਾ ਇਹਨਾਂ ਨੂੰ ਵੀ ਸਮਾਰ ਕੇ ਨੱਕਾ ਕਰ ਲਾ ਕਰੇ, ਪੂਰਾ ਸਹੀ ਕਰੋ ਕੰਮ। ਜਦੋਂ ਸਹੀ ਕਰਤਾ, ਰਾਤ ਪਾਣੀ ਛੱਡਤਾ। ਕਿਸੇ ਨੂੰ ਸੂਚਨਾ ਨਹੀਂ ਦਿੱਤੀ ਇਹਨਾਂ ਨੇ ਵੀ ਪਾਣੀ ਆ ਰਿਹਾ ਮਗਰੋਂ ਜੇ। ਜੇ ਮੇਰਾ ਖੇਤ ਹੈ ਜੀ ਇਹ, ਘੱਟੋ ਘੱਟ ਸਵਾ ਸੌ ਕਿੱਲੇ ਚ ਪਾਣੀ ਪੈ ਗਿਆ, ਜਿਹਦੇ ਵਿੱਚ ਝੋਨਾ ਹੈ, ਮੂੰਗੀ ਹੈ, ਮੱਕੀ ਹੈ, ਸਬਜ਼ੀਆਂ ਹੈ, ਹਰਾ ਚਾਰਾ ਹੈ। ਸਾਡਾ ਹਰੇ ਚਾਰੇ ਵੀ ਡੁੱਬ ਗਏ ਜੀ।
ਹੂੰ। ਪਾਣੀ ਵੀ ਗੰਧਲਾ ਹੈਗਾ।
ਪਾਣੀ ਗੰਧਲਾ ਜੀ, ਸਾਡਾ ਕਿੱਲਾ ਤਾਂ ਰੇਕ ਪੈ ਗਈ ਪੂਰੀ, ਦੋ ਦੋ ਫੁੱਟ ਰੇਕ ਚੜ ਗਈ ਬਾਂਹ 'ਚ।
ਹੂੰ। ਹੂੰ।
ਜੇ ਮਗਰੋਂ ਪਾਣੀ ਦੱਸਿਆ ਹੁੰਦਾ ਵੀ ਪਾਣੀ ਆ ਰਿਹਾ ਹੈ, ਇੱਥੇ ਬੰਦੇ ਆਉਂਦੇ ਜੀ, ਰਾਖੀ ਰੱਖਦੇ, ਪ੍ਰਬੰਧ ਕੀਤਾ ਜਾਂਦਾ। ਸਾਨੂੰ ਤਾਂ ਸਵੇਰੇ ਪੌਣੇ ਪੰਜ ਵਜੇ ਪਤਾ ਲੱਗਿਆ ਵੀ ਸੂਆ ਦੁਬਾਰੇ ਟੁੱਟ ਗਿਆ।
ਕੋਈ ਅਧਿਕਾਰੀ ਆਉਂਦਾ, ਕਿਸੇ ਨੇ ਸਾਰ ਲਈ ਹੈ? ਤੁਹਾਡੇ ਹਲਕੇ ਦੇ ਵਿਧਾਇਕ ਆਏ ਹੁਣ ਤੁਹਾਡੀ ਸਾਰ ਲਈ?
ਨਹੀਂ, ਇੱਥੇ ਕੋਈ ਨਹੀਂ ਆਇਆ। ਫੋਨ ਫਾਨ ਜ਼ਰੂਰ ਕਰੇ ਸੀਗੇ ਤੇ ਕੱਲਾ ਜਈ ਸਾਹਿਬ ਇੱਥੇ ਸਵੇਰੇ ਆਏ ਹੈ, ਹੋਰ ਕੋਈ ਨਹੀਂ ਆਇਆ ਜੀ।
ਮੁਸ਼ਕਿਲ ਕਿੰਨੀ ਕੁ ਹੋ ਜਾਂਦੀ ਹੈ? ਪਹਿਲੇ ਹੀ ਕਿਸਾਨ ਆ ਜਿਹੜੀ ਖੇਤੀ ਘਾਟੇ ਚੱਲ ਰਹੀ ਹੈਗੀ ਹੈ, ਉਹ ਤੋਂ ਬਾਰਿਸ਼ਾਂ ਹੋ ਰਹੀਆਂ ਹੈਗੀਆਂ, ਕਿ ਨੁਕਸਾਨ ਕਿੰਨਾ ਕੁ ਹੁੰਦਾ ਹੈ?
ਬਹੁਤ ਨੁਕਸਾਨ ਹੈ ਜੀ, ਇਹ ਤਾਂ ਹੁਣ ਬੁਰਾ ਹਾਲ ਹੋਇਆ ਪਿਆ ਜੀ।
ਹੂੰ
ਮੰਨ ਕੇ ਚੱਲੋ ਉਹ ਉੱਥੋਂ ਤੱਕ ਸਾਡਾ ਮੱਕੀ ਦਾ ਬੁਰਾ ਹਾਲ ਹੈ ਸਾਰਾ ਜਮਾਂ। ਥੱਲੇ ਜਾ ਕੇ ਦੇਖੋ, ਕਿੱਲਾ ਕਿੱਲਾ ਉਹ ਵੀ ਰੇਕ ਪਈ ਪਈ ਹੈ।
ਹੂੰ
ਬੁਰਾ ਹਾਲ ਹੈ ਜਮਾਂ। ਕੋਈ ਨਹੀਂ ਸੁਣਿਆ ਕਿਸੇ ਨੇ ਗੱਲਬਾਤ ਸਾਡੀ।
ਕੋਈ ਨਹੀਂ ਸਾਰ ਲੈਣਾ ਹੈ? ਕੋਈ ਅਧਿਕਾਰੀ ਆਏ ਹੁਣ, ਪੁੱਛਿਆ ਵੀ ਕਿੰਨਾ ਕੁ ਨੁਕਸਾਨ ਹੋ ਗਿਆ?
ਨਾ ਨਾ, ਕੋਈ ਹਜੇ ਤੱਕ ਕੋਈ ਨਹੀਂ ਸਾਡੇ ਕੋਲੇ ਪਹੁੰਚਿਆ ਜੀ।
ਹਾਂ।
ਕੱਲਾ ਉਹ ਜਿਹੀ ਆਇਆ, ਹੋਰ ਕੋਈ ਨਹੀਂ ਆਇਆ।
ਹੂੰ। ਉਹਨਾਂ ਦਾ ਕਿੰਨਾ ਕੁ ਔਖਾ ਕਿੰਨਾ ਕੁ ਹੋ ਜਾਂਦਾ ਹੈਗਾ? ਜਿਵੇਂ ਪ- ਪਰ- ਪਰਸੋਂ ਵੀ ਪਾੜ ਪਿਆ, ਹੁਣ ਫੇਰ ਪੈ ਗਿਆ, ਸਾਰਾ ਪਿੰਡ ਇੱਥੇ ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋ ਜਾਂਦਾ, ਕਿੰਨੀ ਕੁ ਮੁਸ਼ਕਲ ਆਉਂਦੀ ਹੈ?
ਮੁਸ਼ਕਲ ਤੁਹਾਨੂੰ ਪਤਾ ਹੀ ਦਿਸੀ ਜਾਂਦੀ ਹੈ ਜੀ। ਹੁਣ ਨੁਕਸਾਨ ਦੇਖ ਲਓ ਕਿੰਨਾ ਹੋ ਗਿਆ ਜੀ। ਹੁਣ ਇਹਦਾ ਐਂ ਮੰਨੋ ਵੀ ਕਿੱਲਾ ਸਾਰਾ ਤਬਾਹੀ ਹੋ ਗਿਆ ਜੀ। ਆਹ ਪਹਿਲਾਂ ਮਿੱਟੀ ਇੰਨੀ ਅੰਦਰ ਗਈ ਹੈ, ਇਹਦੇ ਚੱਕਣ ਦੇ ਖਰਚਾ ਦੇਖ ਲਓ ਕਿੰਨਾ ਆਊਗਾ ਕਿੱਥੋਂ। ਪਹਿਲਾਂ ਤਾਂ ਕਿਸਾਨ ਤੋਂ ਹੀ ਮਾਰਿਆ ਪਿਆ ਜੀ, ਉੱਤੋਂ ਆਹ ਆਫਤਾਂ ਮਾਰ ਮਾਰ ਦਿੰਦੀਆਂ ਨੇ। ਨਾ ਸਾਡੀ ਕਿਸੇ ਨੇ ਕੋਈ ਗੱਲ ਸੁਣੀ ਆ। ਤੜਕੇ ਦੇ ਫੋਨ ਤੇ ਨੇ ਕੋਈ ਫੋਨ ਨਹੀਂ ਚੱਕਦਾ, ਕੋਈ ਆਉਂਦਾ ਨਹੀਂ ਹੈਗਾ ਇੱਥੇ, ਕੋਈ ਮੁਲਾਜ਼ਮ ਨਹੀਂ ਆਉਂਦੇ। ਇਕੱਲੇ ਜੇਈ ਸਾਹਿਬ ਪਰਸੋਂ ਦੇ ਉਹ ਵੀ ਸਾਡੇ ਕੋਲੇ ਆਏ ਆ, ਅੱਜ ਵੀ ਉਹੀ ਆਏ ਆ, ਹੋਰ ਕੋਈ ਆਉਂਦੇ ਨਹੀਂ ਹੈਗਾ।
ਫਸਲਾਂ ਕਿਹੜੀਆਂ ਕਿਹੜੀਆਂ ਬੀਜੀਆਂ ਹੋਈਆਂ ਸੀ ਤੁਹਾਡੇ?
ਫਸਲਾਂ ਝੋਨਾ ਸੀਗਾ ਜੀ ਇੱਥੇ, ਮੱਕੀ ਸੀਗੀ, ਮੂੰਗੀ ਸੀਗੀ ਜੀ, ਨਰਮਾ ਸੀਗਾ ਜੀ, ਸਾਰੇ ਤਬਾਹ ਹੋ ਗਏ ਜੀ।
ਉਹਦੇ ਵੀ ਤੁਸੀਂ ਆਪ ਪਾੜ ਭਰਿਆ ਸਰ?
ਹਾਂਜੀ, ਉਹਦੇ ਵੀ ਆਪ ਉਹ ਕੀਤਾ ਸੀ।
ਹੁਣ ਤਾਂ ਤੜਕੇ ਦੇ ਫੋਨ ਕਰੀ ਜਾਂਦੇ ਜੀ ਅਸੀਂ।
ਹਾਂ।
ਹੁਣ ਤਾਂ ਤੜਕੇ ਦੇ ਫੋਨ ਕਰੀ ਜਾਂਦੇ ਜੀ, ਕੋਈ ਸਾਡੀ ਗੱਲ ਨਹੀਂ ਸੁਣ ਰਿਹਾ। ਇੱਕ ਬੇਨਤੀ ਹੈ ਵੀ ਇਹ ਪੱਕਾ ਕਰਕੇ ਚੱਲੇ ਜੀ। ਇਹ ਐਂ ਕੋਈ ਗੱਟੇ ਲਾ ਜਾਂਦੇ, ਕੱਲ ਫੇਰ ਖੁੱਲ ਗਿਆ ਜੀ ਇਹ। ਕੋਈ ਐਂ ਦਮ ਵਾਲੀ ਗੱਲ ਨਹੀਂ, ਨੁਕਸਾਨ ਹੋਇਆ ਇੱਕ ਸੌ ਤੀਹ ਪੈਂਤੀ ਕਿੱਲਿਆਂ ਦਾ ਨੁਕਸਾਨ ਹੋ ਗਿਆ ਜੀ। ਸਾਰੀ ਮੂੰਗੀ ਮਾਰੀ ਗਈ ਜੀ, ਮੱਕੀ ਮਾਰੀ ਗਈ, ਸਾਰਾ ਝੋਨਾ ਮਾਰਿਆ ਗਿਆ ਜੀ। ਸਾਰਾ ਪਿੰਡਾ ਕੱਲ ਦੇ ਮਿੰਨਤਾਂ ਕਰੀ ਜਾਂਦੇ ਜੀ। ਉਦੋਂ ਉਹਨਾਂ ਨੂੰ ਇਹ ਵੀ ਆਖਿਆ ਸੀ ਵੀ ਤੁਸੀਂ ਭਾਈ ਸਾਨੂੰ ਦੱਸ ਕੇ ਛੱਡਿਓ ਜਾਂ ਤਿੰਨ ਕੁ ਵਜੇ ਛੱਡੋ, ਦਿਨੇ ਤੜਕੇ ਅਸੀਂ ਆ ਜਾਂਗੇ। ਉਹਨਾਂ ਨੇ ਇੱਥੋਂ ਫੋਨ ਕਰਤਾ ਜੀ, ਉਹ ਵਗ ਗਏ ਰਾਤ ਨੂੰ, ਛੱਡਤਾ ਇਹਨਾਂ ਨੇ ਸੂਆ। ਜਾਂ ਥੋੜਾ ਘਣਾ ਘੱਟ ਦੋ ਫੁੱਟ ਛੱਡ ਦਿੰਦੇ, ਤਿੰਨ ਫੁੱਟ ਛੱਡ ਦਿੰਦੇ ਜੀ, ਕਿਉਂ ਚੱਲਦਾ ਪਤਾ ਲੱਗ ਜਾਂਦਾ ਆਪਾਂ ਨੂੰ। ਅਸੀਂ ਪਿੰਡ ਵਾਲੇ ਪਏ ਨੱਕਾ ਬੰਦ ਕਰ ਲੈਂਦੇ। ਸਾਨੂੰ ਤੜਕੇ ਪਤਾ ਲੱਗਿਆ ਸੂਆ ਫੁੱਲ ਸੀਗਾ ਜੀ। ਆ ਹੁਣ ਵੀ ਤੁਹਾਡੇ ਸਾਹਮਣੇ ਫੁੱਲ ਚੱਲੀ ਜਾਂਦਾ ਜੀ, ਕੋਈ ਆ ਨਹੀਂ ਰਿਹਾ ਜੀ ਇੱਥੇ।
ਆਮ ਲੋਕਾਂ ਦੀ ਸਰਕਾਰ ਹੈ, ਕੋਈ ਥੋੜੀ ਸੁਣਵਾਈ ਨਹੀਂ ਹੋ ਰਹੀ?
ਕੋਈ ਸਾਡੀ ਸੁਣਵਾਈ ਨਹੀਂ ਕਿਸੇ ਦੀ ਹੋਈ ਜੀ। ਫੋਨ ਫਾਨ ਬਥੇਰੇ ਕਰਿਆ, ਕੱਲਾ ਜੇਈ ਸਾਹਿਬ ਆਇਆ ਜੀ ਇੱਥੇ ਵਿਚਾਰਾ, ਜਾਂ ਇੱਕ ਮੁੰਡਾ ਕਹਿੰਦਾ ਬੇਲਦਾਰ ਆ, ਮੈਂ ਆਇਆ ਜੀ। ਕੋਈ ਨਹੀਂ ਆਇਆ, ਸਾਰਿਆਂ ਨੂੰ ਫੋਨ ਕਰਤੇ, ਕੋਈ ਤਾਂ ਸੁਣਦਾ ਨਹੀਂ ਜੀ। ਆਹ ਦੇਖ ਲਓ ਹੁਣ ਤੁਹਾਡੇ ਸਾਹਮਣੇ ਨੁਕਸਾਨ ਹੋਈ ਜਾਂਦਾ ਜੀ। ਹੁਣ ਵੀ ਕੱਲ ਆ ਕਿੱਲੇ ਪੌਣੇ ਕਿੱਲੇ ਚ ਰੇਕ ਸੀਗੀ ਜੀ, ਕੱਲ ਜਿਹੜੀ ਪਾਈ ਆ ਸਾਰੀ ਦੁਬਾਰੇ ਫੇਰ ਆ। ਰਾਜਵੀਰ ਸਿੰਘ ਦਾ ਕਿਸਾਨ ਦਾ ਖੇਤ ਆ ਜੀ ਇਹ, ਇਹ ਨੁਕਸਾਨ ਹੋਇਆ ਪਿਆ। ਉਹ ਜਗ੍ਹਾ ਵਾਲੀ ਸੜਕ ਪਾਣੀ ਪਾਰ ਕਰ ਗਿਆ ਜੀ।
ਪਿੰਡ 'ਚ ਵੀ ਜਾਣ ਦਾ ਖਤਰਾ ਬਣਿਆ ਪਿਆ।
ਪਿੰਡ 'ਚ ਜਾਣ ਦਾ ਖਤਰਾ ਹੀ ਹੈ ਜਦੋਂ ਹੁਣ ਐ ਚੱਲੀ ਗਿਆ ਜਾਊਗੀ ਜੀ, ਸੜਕ ਟੁੱਟੀ ਜਾਂਦੀ ਹੈ ਜੀ ਸਾਰੀ। ਉਹ ਮੌਸਮ ਉੱਤੋਂ ਖਰਾਬ ਹੈ ਜੀ, ਆਹ ਰੋਡ ਸਾਰਾ ਰੋਡ ਟੁੱਟ ਗਿਆ ਜੀ।
ਵੀ ਖਰਾਬ ਹੋਇਆ।
ਜੇ ਹੁਣ ਇਹਦੀ ਗੌਰ ਕਰਨ ਜੀ, ਕੋਈ ਗੱਲਬਾਤ ਹੋਵੇ, ਅਸੀਂ ਨਾਲ ਲੱਗਣ ਨੂੰ ਤਿਆਰ ਆ, ਸਾਰਾ ਪਿੰਡ ਖੜਾ ਜੀ।
ਕਾਰਨ ਕੀ ਹੈ, ਦੁਬਾਰੇ ਕਿਉਂ ਟੁੱਟ ਗਿਆ? ਪਹਿਲਾਂ ਵੀ ਟੁੱਟਿਆ ਜੀ, ਕੀ ਕਾਰਨ ਕੀ ਮੰਨਦੇ ਹੋ?
ਇਹ ਨੱਕਾ ਭਰਿਆ ਹੀ ਨਹੀਂ ਜੀ ਸਮਾਰ ਕੇ।
ਹਾਂ,
ਹੁਣ ਕੱਕਾ ਰੇਤਾ ਸੀ, ਗੱਟੇ ਲਾ ਕੇ ਕੋਈ ਚਾਲੀ ਪੰਜਾਹ ਜੀ ਸਮਾਰ ਕੇ ਬੰਦ ਕਰਦੇ। ਸਾਡੇ ਤਾਂ ਹੁਣ ਇਹੀ ਬੇਨਤੀ ਵੀ ਪੱਕ ਹਾਂਜੀ, ਹਾਂ ਹਾਂ ਜੀ,
ਇਹ ਖਾਨਾ ਪੂਰਤੀ ਕੀਤੀ ਮਹਿਕਮੇ ਨੇ? ਮਹਿਕਮੇ ਨੇ ਖਾਨਾ ਪੂਰਤੀ ਕੀਤੀ ਹੈ।
ਖਾਨਾ ਪੂਰਤੀ ਹੈ ਜੀ, ਜੇਸੀਬੀ ਨਾਲ ਮਿੱਟੀ ਸਿੱਟੀ ਗਈ, ਲਟਾ ਲੜੜਾ ਹੈ ਨਹੀਂਗਾ।
ਲੱਗ ਰਿਹਾ ਹੈ ਨਹੀਂ
ਜੇਸੀਬੀ ਦਾ ਖੌਂਚਾ ਜਿਹਾ ਭਰਦੇ, ਮਿੱਟੀ ਪਾਉਣ ਦੇ, ਕੁੱਲਾ ਤੜਨੀ, ਕੋਈ ਵਿੱਚ ਪਾਣੀ ਨਹੀਂ ਪਾਇਆ।
ਹਾਂ,
ਉਹ ਦੇਖੋ ਜੀ, ਉੱਤੋਂ ਉਹ ਕਰਿਆ ਬਸ ਕੱਲਾ ਥੱਲੇ
ਉਹ ਥੱਲਿਓਂ ਥੋਥ ਰਹੇਗੀ।
ਥੱਲੇ ਦੋ ਦਾ ਜੀ
ਸੋਚ ਰਹੇਗੀ ਉਹ ਚੀਜ਼ ਆ, ਉਹ ਥੱਲੇ ਤੋਂ।
ਸਾਡੀ ਤਾਂ ਇਹੀ ਮੰਗ ਹੈ ਜੀ, ਦੋ ਦਿਨ ਤਿੰਨ ਦਿਨ ਵੱਧ ਲੱਗ ਜਾਣ, ਜਦੋਂ ਸੂਆ ਜਮਾਂ ਬੰਦ ਹੋ ਗਿਆ, ਪੱਕੇ ਬਿਨਾਂ ਚੱਲਦਾ ਨਹੀਂ।
ਪੱਕੇ ਬਿਨਾਂ ਚੱਲੇ ਨਾ ਜੀ ਇਹ, ਬਸ ਆਹੀ ਬੇਨਤੀ ਸਾਡੀ ਜੀ।
ਇਹੀ ਕੰਮ ਦੁਬਾਰੇ ਫੇਰ ਹੋਊ, ਇਹਨਾਂ ਨੇ ਇਹ ਬੰਦ ਕਰਤਾ, ਦੁਬਾਰੇ ਫੇਰ ਟੁੱਟ ਜੂ ਇਹ।
ਇਹ ਕਹਿੰਦੇ ਦੋ ਵਾਰ ਮਾਰ ਪੈਂਦੀ ਹੈ, ਜੋ ਪਾਣੀ ਨਹੀਂ ਹੁੰਦਾ ਉਦੋਂ ਪਿੱਛੇ ਰਹਿ ਜਾਂਦਾ ਪਾਣੀ, ਤੁਸੀਂ ਸੋ- ਤੁਸੀਂ ਸੋਕੇ ਨਾਲ ਮਾਰੇ ਜਾਂਦੇ ਹੋ।
ਹਾਂਜੀ,
ਜਦੋਂ ਪਾਣੀ ਜ਼ਿਆਦਾ ਆਉਂਦਾ ਫਿਰ ਤੁਹਾਡੇ ਕਨੀ ਜ਼ਿਆਦਾ ਆਉਂਦਾ।
ਮਾਰੇ ਜਾਂਦੇ ਆ ਜੀ। ਹਾਂਜੀ, ਸਾਡੇ ਕੰਨੀ ਫਿਰ ਸਾਰਾ ਨੁਕਸਾਨ ਕਰਦਾ ਜੀ ਫਿਰ।
ਹੁਣ ਗਾਹਾਂ ਵਾਲੇ ਵਿਚਾਰੇ ਬੰਦੇ ਬਿਨਾਂ ਪਾਣੀ ਤੋਂ ਮਰੀ ਜਾਂਦੇ ਆ, ਉਹ ਪਾਣੀ ਤੋਂ ਬਿਨਾਂ ਮਰੀ ਜਾਂਦਾ, ਪਾਣੀ ਮਾੜੇ ਆ ਜੀ।
ਹਾਂ ਹਾਂ
ਇੱਥੇ ਸਾਨੂੰ ਪਾਣੀ ਮਰੀ ਜਾਂਦਾ, ਉਹ ਵੀ ਮੂਹਰਲੇ ਹੀ ਮਰ ਗਏ, ਅਸੀਂ ਵੀ ਮਰ ਗਏ। ਸਾਡੀ ਸੁਣਵਾਈ ਹੈ ਹੀ ਨਹੀਂ, ਕੋਈ ਸੁਣਦੇ ਹੀ ਨਹੀਂ ਜੀ ਕੋਈ। ਕੋਈ ਗੱਲਬਾਤ ਤਾਂ ਸਾਨੂੰ ਪਤਾ ਲੱਗੇ ਵੀ ਆ ਯਾਰ ਕੋਈ ਆ ਤਾਂ ਜਾਵੇ ਸਾਡੇ ਕੋਲੇ। ਕੋਈ ਸਾਨੂੰ ਗੱਟਾ ਨਹੀਂ ਦਿੱਤਾ ਕਿਸੇ ਨੇ, ਕੋਈ ਗੱਟੇ ਗੁੱਟੇ ਤਾਂ ਆਪ ਹੀ ਭਰਨ ਨੂੰ ਤਿਆਰ ਖੜੇ ਜੀ, ਗੱਟੇ ਆ ਜਾਣਾ ਅਸੀਂ ਭਰ ਲਗੇ।
ਹਾਂ
ਕੋਈ ਕਿਸੇ ਨੇ ਗੱਟਾ ਨਹੀਂ ਤਾਂ ਕੁਝ ਨਹੀਂ ਦਿੱਤਾ ਜੀ।
ਕਿਸੇ ਨੂੰ ਫੋਨ ਫੋਨ ਨਹੀਂ ਕੀਤਾ ਐਸਡੀਓ ਨੂੰ, ਕੋਈ ਐਸਡੀਐਮ ਨੂੰ, ਕਿਸੇ ਡੀ?
ਫੋਨ ਕਰੇ ਸੀਗੇ ਜੀ, ਆਹ ਮੁੰਡਿਆਂ ਨੇ ਫੋਨ ਕਰੇ ਸੀ, ਆਹ ਮੁੰਡੇ ਨੇ ਫੋਨ ਕਰਿਆ ਜੀ, ਦੱਸ ਦਿੰਦਾ ਜੀ ਤੁਹਾਨੂੰ ਵੀ ਕੀ ਗੱਲਬਾਤ ਹੋਈ ਹੈ ਜੀ। ਫੋਨ ਕਰਿਆ ਤੇ ਕੋਈ ਆ ਨਹੀਂ ਰਿਹਾ ਜੀ। ਬਸ ਆ ਪੰਚਾਇਤ ਆ ਸਾਡੀ ਜੀ, ਅਸੀਂ ਆ ਖੜੇ ਆ ਜੀ ਸਾਰੇ, ਸਾਡਾ ਪਿੰਡ ਨਗਰ ਖੜਾ ਜੀ ਸਾਰਾ।
ਦਸ ਵੱਜ ਗਏ ਜੀ, ਇਕੱਲਾ ਜਈ ਸਾਹਿਬ ਆਏ।
ਹਾਂ, ਕੋਈ ਨਹੀਂ ਆਇਆ, ਦਸ ਗਿਆਰਾਂ ਵੱਜ ਗਏ ਜੀ, ਤੁਹਾਨੂੰ ਪਤਾ ਹੀ ਟਾਈਮ ਦੇਖ ਲਓ ਜੀ ਹੁਣ।
ਬਿਲਕੁਲ, ਕੋਈ ਵੀ ਸਾਰ ਕਹਿੰਦੇ ਲੈ ਨਹੀਂ ਰਿਹਾ ਤੇ ਜਈ ਵੀ ਮੌਜੂਦ ਆ ਨਹਿਰੀ ਵਿਭਾਗ ਦਾ, ਉਸ ਨਾਲ ਵੀ ਗੱਲਬਾਤ ਕਰਦੇ ਆ ਕਿ ਇੱਕ ਵਾਰ ਬੇਸ਼ੱਕ ਰਜਵਾਹਾ ਜਿਹੜਾ ਭਰ ਦਿੱਤਾ ਗਿਆ ਸੀ, ਪਰ ਦੁਬਾਰੇ ਪਾੜ ਪੈਣ ਦਾ ਕੀ ਕਾਰਨ ਰਿਹਾ? ਜਈ ਸਾਹਿਬ, ਕੀ ਕਾਰਨ ਹੋ ਗਿਆ ਦੁਬਾਰੇ ਫੇਰ ਪਾੜ ਪੈ ਗਿਆ? ਤੁਸੀਂ ਪਰਸੋਂ ਵੀ ਆਪਾਂ ਗੱਲ ਹੋਈ ਸੀ, ਤੁਸੀਂ ਪਾੜ ਭਰਿਆ, ਕਹਿੰਦੇ ਸਮਾਰ ਕੇ ਨਹੀਂ ਭਰਿਆ ਗਿਆ, ਕੋਈ ਗੱਟੇ ਨਹੀਂ ਲਿਆਂਦੇ, ਕੋਈ ਪ੍ਰਬੰਧ ਨਹੀਂ ਹੋਇਆ।
ਨਹੀਂ, ਗੱਟੇ ਤਾਂ ਆਪਾਂ ਲਵਾ ਲਏ ਸੀ ਕੱਲ, ਆਪਣਾ ਤਿੰਨ ਚਾਰ ਵਜੇ ਦੇ ਕਰੀਬ ਹੋ ਗਿਆ ਸੀ ਆਪਣਾ ਨੱਕਾ ਮੁਕੰਮਲ।
ਹਾਂਜੀ।
ਤੇ ਉਸ ਤੋਂ ਬਾਅਦ ਕੁਛ ਆਪਾਂ ਹਲਕਾ ਥੋੜਾ ਪਾਣੀ ਇੱਥੇ ਬੰਨ ਲਾ ਕੇ ਇਕੱਠਾ ਕੀਤਾ ਸੀ, ਉਹ ਚਲਾ ਕੇ ਵੀ ਦੇਖਿਆ। ਚੱਲਦੇ ਪਾਣੀ 'ਚ ਗੱਟੇ ਲਾਏ ਆਪਾਂ, ਕਿਉਂਕਿ ਚੱਲਦੇ ਪਾਣੀ 'ਚ ਗੱਟੇ ਐਂ ਹੁੰਦਾ ਜੇ ਆਪਾਂ ਲਾਈਏ ਨਾ, ਵਧੀਆ ਲੱਗਦੇ ਆ ਚੱਲਦੇ ਪਾਣੀ 'ਚ। ਥੋੜਾ ਆਪਣੇ ਕੋਲ ਜਿਹੜਾ ਵੀ ਪਾਣੀ ਸਟੈਂਡ ਬਾਈ ਪਿਆ ਸੀ ਆਪਣਾ ਬੰਨ ਲਾ ਕੇ, ਉਹ 'ਚ ਆਪਾਂ ਗੱ- ਗੱਟੇ ਲਵਾਏ ਸੀਗੇ। ਉਹ ਤੋਂ ਬਾਅਦ ਸ਼ਾਮ ਨੂੰ ਪਾਣੀ ਆਇਆ ਜੀ, ਇੱਥੋਂ ਛੱਡਿਆ ਗਿਆ ਹੈੱਡ ਤੋਂ, ਉਹ ਆਪਣਾ ਦੋ ਕੁ ਫੁੱਟ ਪਾਣੀ ਛੱਡਿਆ ਗਿਆ। ਤੇ ਉਹ ਤੋਂ ਬਾਅਦ ਜਾ ਕੇ ਕਿਤੇ ਸੁਬਾਹ ਨੂੰ ਫੋਨ ਆਇਆ ਆਪਾਂ ਨੂੰ ਕਿ ਆਪਣਾ ਦੁਬਾਰਾ ਹੀ ਨੱਕਾ ਹੋ ਗਿਆ ਉੱਥੇ। ਤੇ ਸੁਬਾਹ ਮੌਕੇ ਤੇ ਆਏ ਆਪਾਂ ਤੇ ਹੁਣ ਥੋੜਾ ਪਾਣੀ ਬੰਦ ਕਰਾਇਆ ਜੀ। ਹੁਣ ਦੇਖਦੇ ਹਾਂ ਜੀ ਕਿ ਕਿੱਥੋਂ ਲੀਕੇਜ ਹੋਰ ਹੋ ਗਈ ਹੈ।
ਕਿੰਨਾ ਨੁਕਸਾਨ ਹੋ ਰਿਹਾ ਕਿਸਾਨਾਂ ਦਾ? ਇਹਦਾ ਕੋਈ ਮੁਆਵਜ਼ਾ ਮਿਲੂ ਕਿਸਾਨਾਂ ਨੂੰ? ਕਿਸਾਨ ਨੇ ਪਹਿਲੇ ਖੇਤੀਬਾੜੀ ਬਹੁਤ ਘਾਟੇ 'ਚ ਹੈਗੀ ਕਿਸਾਨਾਂ ਦੇ।
ਕੋਈ ਮੁਆਵਜ਼ਾ ਮਾਲ ਮਹਿਕਮਾ ਦੇਖੇਗਾ ਜੀ, ਆਪਾਂ ਆਪਣੇ ਪਟਵਾਰੀਆਂ ਨੂੰ ਉਹ ਕਰਾਂਗੇ, ਉਹ ਉਹ ਆਪਣੀ ਰਿਪੋਰਟ ਬਣਾ ਕੇ ਮਾਲ ਮਹਿਕਮਾ।
ਹੁਣ ਇਹਨਾਂ ਦੀ ਮੰਗ ਹੈ ਪੱਕਾ ਹੋ ਜੂ, ਪੱਕਾ ਕਰ ਕੀਤਾ ਜਾਊ ਹੁਣ ਕਿ ਫਿਰ ਉਹੀ ਗੱਟੇ ਲਾ ਕੇ ਖਾਨਾ ਪੂਰਤੀ ਹੋਊਗੀ?
ਤਾਂ ਜੀ ਦੇਖੋ ਜੀ, ਹਾਇਰ ਆਫੀਸਰਸ ਜਿਵੇਂ ਦੱਸ ਕਹਿਣਗੇ ਆਪਾਂ ਨੂੰ ਉਹ ਚੀਜ਼ ਹੋਊਗੀ ਜੀ। ਹਾਇਰ ਆਫੀਸਰਸ ਹੀ ਸਟੈਪ ਲੈਣਗੇ, ਉਹ ਡਿਸੀਜਨ ਲੈਣਗੇ ਕਿ ਨੱਕਾ ਆਪਾਂ ਕਿਵੇਂ ਕਰਾਉਣਾ, ਬ੍ਰਿਕ ਲਾਈਨ ਕਰਾਉਣਾ, ਕਿਉਂਕਿ ਗੱਟੇ ਲਵਾਉਣੇ ਆ। ਉਹ ਉਹਨਾਂ ਕੋਲੋਂ ਹਾਲੇ ਮੇਰੇ ਕੋਲ ਕੋਈ ਇਨਫੋਰਮੇਸ਼ਨ ਆਈ ਨਹੀਂ।
ਤੁਸੀਂ ਗੱਲ ਨਹੀਂ ਕੀਤੀ ਕਿਸੇ ਉੱਚ ਅਧਿਕਾਰੀ ਨਾਲ ਵੀ ਇੱਥੇ ਪ੍ਰੋਬਲਮ ਆਈ ਪਈ ਹੈ ਜੀ ਦੂਜੀ ਵਾਰ ਟੁੱਟ ਗਿਆ?
ਵੀ ਮੈਂ ਗੱਲ ਜ਼ਰੂਰ ਕੀਤੀ ਹੈ ਇੱਕ ਵਾਰ ਤਾਂ ਉਹ ਕਹਿ ਰਹੇ ਕਿ ਠੇਕੇਦਾਰ ਵਾਪਸ ਬੁਲਾਓ ਤੇ ਉਹਨੂੰ ਜਲਦੀ ਤੋਂ ਜਲਦੀ ਕਰ- ਕਰਾਉਣ ਦੀ ਕੋਸ਼ਿਸ਼ ਕਰੋ। ਪਹਿਲਾਂ ਪਾਣੀ ਪਾਣੀ ਬੰਦ ਹੋ ਗਿਆ, ਫਿਰ ਜਾ ਕੇ ਕਿਤੇ ਪਤਾ ਲੱਗੇਗਾ ਵੀ ਕਿੰਨਾ ਨੁਕਸਾਨ ਹੋ ਗਿਆ ਤੇ ਕੀ ਅੱਗੇ ਡਿਸੀਜਨ ਲੈਣਗੇ। ਹੁਣ ਉਹ ਹਾਲੇ ਤੱਕ ਮੇਰੇ ਕੋਲ ਇਨਫੋਰਮੇਸ਼ਨ ਨਹੀਂ ਆਈ ਕੋਈ ਡਿਸੀਜਨ ਦੀ।
ਬਿਲਕੁਲ, ਇਹ ਸਨ ਅਧਿਕਾਰੀ ਜਿਨ੍ਹਾਂ ਦਾ ਕਹਿਣਾ ਕਿ ਨੱਕਾ ਜਿਹੜਾ ਪਹਿਲਾਂ ਬੇਸ਼ੱਕ ਪੂਰ ਦਿੱਤਾ ਗਿਆ ਸੀ, ਪਰ ਦੁਬਾਰੇ ਪਾੜ ਪੈ ਗਿਆ। ਉੱਥੇ ਪਿੰਡ ਵਾਸੀ ਨੇ ਜਿਹੜੇ ਪਰੇਸ਼ਾਨ ਨਜ਼ਰ ਆ ਰਹੇ ਨੇ। ਸਰਕਾਰ ਤੋਂ ਮੁਆਵਜ਼ੇ ਦੀ ਜਿੱਥੇ ਮੰਗ ਕਰ ਰਹੇ ਨੇ, ਉੱਥੇ ਹੀ ਨੱਕੇ ਨੂੰ ਪੂਰਾ ਕਰਨ ਦੀ ਮੰਗ ਕਰ ਰਿਹਾ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਵੀ ਇਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ। ਹੁਣ ਵੇਖਣਾ ਹੋਵੇਗਾ ਕਿ ਮਹਿਕਮਾ ਅਤੇ ਸਰਕਾਰ ਇਸ ਵੱਲ ਕੋਈ ਧਿਆਨ ਦਿੰਦੀ ਹੈ ਜਾਂ ਖਾਨਾ ਪੂਰਤੀ ਕਰਕੇ ਕਿਸਾਨ ਇਸੇ ਤਰ੍ਹਾਂ ਹੀ ਮੁਸ਼ਕਲ 'ਚ ਰਹਿੰਦੇ ਨੇ। ਮਨੀਸ਼ ਗਰਗ, PTC News, ਪਿੰਡ ਭਗਵਾਨਪੁਰਾ, ਬਠਿੰਡਾ।